ਇਹ ਟਰੱਕ ਪਹਿਲੀ ਵਾਰੀ ਨਹੀਂ ਭੇਜੇ ਜਾ ਰਹੇ। ਜ਼ਿਆਦਾ Punjab ਦੇ ਵਿੱਚ ਹੜ੍ਹਾਂ ਦਾ ਪ੍ਰਕੋਪ ਚੱਲਿਆ, ਤਦ ਦਾ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਰ ਇੱਕ ਕਾਰਜ ਦੇ ਵਿੱਚ ਆਪਣਾ ਹੜ੍ਹ ਪੀੜਤਾਂ ਦੇ ਨਾਲ ਦੂਰ ਦੁਰਾਡੇ ਜਾ ਕੇ ਸਾਰੀ ਸਾਂਝ ਪਾਉਂਦੀ ਰਹੀ। ਤੇ ਆਹ ਜਿਹੜੀ ਸਮੱਗਰੀ ਆ, ਉਹ ਕੁਝ ਲੋਕ ਵੀ ਭੇਟ ਕਰ ਜਾਂਦੇ, ਕੁਝ ਅਸੀਂ ਆਪ ਵੀ ਖਰੀਦ ਫਰੋਖਤ ਕਰਦੇ ਹਾਂ। ਇਹ ਤਿੰਨ ਟਰੱਕ ਅਸੀਂ ਆਉਂਦੇ ਦਿਨਾਂ 'ਚ ਫੇਰ ਭੇਜਾਂਗੇ। ਮੋਸਟ ਲਾਈਕਲੀ 15 ਤਰੀਕ ਨੂੰ ਮੈਂ ਫੇਰ ਆਉਣਾ ਦੁਬਾਰਾ। ਉੱਦਣ ਇਹ ਮੈਨੇਜਰ ਸਾਹਿਬ ਨੂੰ ਹਦਾਇਤ ਕੀਤੀ ਆ, ਰੂਬੀ ਸਾਡਾ ਮੈਨੇਜਰ ਰਜਿੰਦਰ ਸਿੰਘ ਨਾਲ ਖੜ੍ਹਾ, ਵੀ ਇਹ ਉੱਦਣ ਨੂੰ 15 ਤਰੀਕ ਨੂੰ ਜਿਹੜੀ ਬਾਕੀ ਰਾਹਤ ਆ ਉਹ ਵੀ ਆਪਾਂ ਭੇਜ ਦਈਏ। ਕਿ ਜਿਨ੍ਹਾਂ ਦੀ 10 ਏਕੜ ਤੋਂ ਘੱਟ ਪੈਲੀ ਆ, ਉਹ ਚਾਰੇ ਪੰਜੇ ਸਥਾਨਾਂ ਦੇ ਉੱਤੇ ਆਪਣੇ ਨਾਮ ਦਰਜ ਕਰਵਾਉਣ। ਉਹਨਾਂ ਨੂੰ ਡੀਜ਼ਲ ਵੀ ਤੇ ਉਹਨਾਂ ਨੂੰ ਬੀਜ ਵੀ ਜਿਹੜਾ ਆ ਕਣਕ ਦਾ ਉਹ ਮੁਹੱਈਆ ਕਰਵਾਇਆ ਜਾਊਗਾ। ਮੈਂ ਇਹਨਾਂ ਨੂੰ ਗਰੀਬ ਤਾਂ ਨਹੀਂ ਕਹਿ ਸਕਦਾ, ਕਈ ਵਾਰੀ ਆਰਥਿਕ ਤੌਰ ਤੇ, ਕਿਉਂਕਿ ਜ਼ਿਮੀਂਦਾਰ ਤੇ ਜਿਹੜੇ ਡਿਪੈਂਡ ਆ, ਉਹਨਾਂ ਵਿਚਾਰਿਆਂ ਨੂੰ ਕਰਜ਼ਾ ਸਿਰ ਚੜ੍ਹਿਆ ਆ, ਫਸਲ ਤੇ ਆਸ ਹੁੰਦੀ, ਫਸਲ ਮਾਰੀ ਗਈ।
ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਬਲਵਿੰਦਰ ਸਿੰਘ। ਸ਼੍ਰੋਮਣੀ ਕਮੇਟੀ ਹੜ੍ਹ ਪੀੜਤ ਪ੍ਰਭਾਵਿਤ ਖੇਤਰਾਂ 'ਚ ਲਗਾਤਾਰ ਸੇਵਾ ਕਰ ਰਹੀ ਹੈ। ਅੰਤਰਿਮ ਕਮੇਟੀ ਦੀ ਬੈਠਕ 'ਚ ਰਾਹਤ ਸੇਵਾਵਾਂ ਦੀ ਸਮੀਖਿਆ ਕੀਤੀ ਗਈ ਹੈ। ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਕਿਹਾ ਕਿ ਸ਼੍ਰੋਮਣੀ ਕਮੇਟੀ ਵੱਲੋਂ ਮੁੱਢਲੇ ਤੌਰ ਤੇ ਲੰਗਰ, ਜ਼ਰੂਰੀ ਵਸਤੂਆਂ, ਮੈਡੀਕਲ ਸਹੂਲਤਾਂ ਅਤੇ ਡੀਜ਼ਲ ਮੁਹੱਈਆ ਕਰਵਾਇਆ ਗਿਆ, ਜਿਸ ਦੇ ਨਾਲ ਹੀ ਹੁਣ ਕਿਸਾਨਾਂ ਨੂੰ ਮਿਆਰੀ ਬੀਜ ਦੇਣ ਦਾ ਕਾਰਜ ਵੀ ਆਰੰਭ ਕਰ ਦਿੱਤਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਟਰੱਕ ਪਹਿਲੀ ਵਾਰੀ ਨਹੀਂ ਭੇਜੇ ਜਾ ਰਹੇ। ਜ਼ਿਆਦਾ Punjab ਦੇ ਵਿੱਚ ਹੜ੍ਹਾਂ ਦਾ ਪ੍ਰਕੋਪ ਚੱਲਿਆ, ਤਦ ਦਾ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਰ ਇੱਕ ਕਾਰਜ ਦੇ ਵਿੱਚ ਆਪਣਾ ਹੜ੍ਹ ਪੀੜਤਾਂ ਦੇ ਨਾਲ ਦੂਰ ਦੁਰਾਡੇ ਜਾ ਕੇ ਸਾਰੀ ਸਾਂਝ ਪਾਉਂਦੀ ਰਹੀ। ਸੋ ਵੱਖ-ਵੱਖ ਜਥੇਬੰਦੀਆਂ ਵੀ, ਸ਼੍ਰੋਮਣੀ ਅਕਾਲੀ ਦਲ ਵੀ, ਹੋਰ ਜਥੇਬੰਦੀਆਂ ਵੀ ਇਸ ਕਾਰਜ ਦੇ ਰਾਹਤ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾ ਰਹੀਆਂ। ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਪਣਾ ਮੁੱਢਲਾ ਫਰਜ਼, ਜਿਹੜਾ ਕਦੇ ਵੀ ਕੁਦਰਤੀ ਆਫਤ ਆਉਂਦੀ ਆ, ਇਹ ਤਾਂ ਕੁਦਰਤੀ ਨਹੀਂ ਕਹਿ ਲਓ ਵੀ ਬੰਨਾਂ ਦੇ ਵਿੱਚ ਪਾਣੀ ਟਾਈਮ ਸਿਰ ਨਹੀਂ ਛੱਡਿਆ ਗਿਆ ਤੇ Punjab ਦੇ ਲੋਕ ਉਹਦਾ ਨਿਸ਼ਾਨਾ ਬਣ ਗਏ। ਉਹਦੇ ਲਈ ਅਸੀਂ ਇੱਕ ਲਗਭਗ 20 ਕਰੋੜ ਰੁਪਈਆ ਰਾਖਵਾਂ ਵੀ ਰੱਖਿਆ ਹੜ੍ਹ ਪੀੜਤਾਂ ਲਈ। ਤੇ ਆਹ ਜਿਹੜੀ ਸਮੱਗਰੀ ਆ, ਉਹ ਕੁਝ ਲੋਕ ਵੀ ਭੇਟ ਕਰ ਜਾਂਦੇ, ਕੁਝ ਅਸੀਂ ਆਪ ਵੀ ਖਰੀਦ ਫਰੋਖਤ ਕਰਦੇ ਹਾਂ, ਕਿਉਂਕਿ ਬਹੁਤ ਥਾਂ ਤੋਂ ਆਈ ਸੀ ਗੱਲ ਕਿ ਸਾਨੂੰ ਗੱਦੇ, ਮੰਜੇ ਤੇ ਕੰਬਲ ਆਦਿ ਜਿਹੜੇ, ਕਿਉਂਕਿ ਹੁਣ ਠੰਡ ਉਤਰ ਆਈ ਆ, ਇਹ ਸਾਨੂੰ ਮੁਹੱਈਆ ਕਰਾਏ ਜਾਣ। ਆਹ ਤਿੰਨ ਟਰੱਕ ਅੱਜ ਅਸੀਂ ਰਾਹਤ ਸਮੱਗਰੀ, ਮੰਜੇ, ਤਰਪਾਲਾਂ, ਫਿਰ ਉਹਨਾਂ ਦੇ ਗੱਦੇ, ਨਾਲ ਉਹਨਾਂ ਦੇ ਕੰਬਲ ਸਾਰੇ ਭੇਜ ਰਹੇ ਹਾਂ, ਜਿਨ੍ਹਾਂ ਦੇ ਵਿੱਚ ਮੁੱਖ ਤੌਰ ਤੇ ਕਿੱਟਾਂ ਅਸੀਂ ਬਣਾਈਆਂ।
ਰਾਸ਼ਨ ਕਿੱਟ ਦੇ ਵਿੱਚ ਖੰਡ, ਚਾਵਲ, ਹਾਂਜੀ, ਦਾਲਾਂ, ਪੇਸਟ ਆਦਿ ਸਾਰਾ ਹੀ, ਗੱਦੇ, ਮੰਜੇ, ਕੰਬਲ, ਚਾਦਰਾਂ, ਮੱਛਰਦਾਨੀਆਂ, ਦਵਾਈਆਂ, ਤਰਪਾਲਾਂ, ਬਾਲਟੀਆਂ, ਮੱਗ, ਦਰੀਆਂ, ਬਿਸਤਰੇ, ਸਾਬਣ ਤੇ ਹੋਰ ਬੱਚਿਆਂ ਲਈ ਖਾਣ ਲਈ ਛੋਟੇ ਛੋਟੇ ਜਿਹੜੇ ਚਿਪਸ ਟਾਈਪ ਹੁੰਦੇ ਆ, ਇਹ ਤਿੰਨਾਂ ਥਾਵਾਂ ਤੇ ਅੱਜ ਭੇਜ ਰਹੇ ਹਾਂ। ਗੁਰੂ ਕਾ ਬਾਗ, ਡੇਰਾ ਬਾਬਾ ਨਾਨਕ ਤੇ ਧੰਨ ਬਾਬਾ ਬੁੱਢਾ ਜੀ ਦਾ ਸਥਾਨ ਰਮਦਾਸ। ਇਹ ਤਿੰਨ ਟਰੱਕ ਅਸੀਂ ਆਉਂਦੇ ਦਿਨਾਂ 'ਚ ਫੇਰ ਭੇਜਾਂਗੇ। ਮੋਸਟ ਲਾਈਕਲੀ 15 ਤਰੀਕ ਨੂੰ ਮੈਂ ਫੇਰ ਆਉਣਾ ਦੁਬਾਰਾ। ਉਦਣ ਇਹ ਮੈਨੇਜਰ ਸਾਹਿਬ ਨੂੰ ਹਦਾਇਤ ਕੀਤੀ ਆ, ਰੂਬੀ ਸਾਡਾ ਮੈਨੇਜਰ ਰਜਿੰਦਰ ਸਿੰਘ ਨਾਲ ਖੜਾ, ਵੀ ਇਹ ਉਦਣ ਨੂੰ 15 ਤਰੀਕ ਨੂੰ ਜਿਹੜੀ ਬਾਕੀ ਰਾਹਤ ਆ ਉਹ ਵੀ ਆਪਾਂ ਭੇਜ ਦਈਏ। ਤੇ ਹੁਣ ਅਸੀਂ ਆਪਣੇ ਤੌਰ ਤੇ ਬੀਆਂ ਦਾ ਵੀ ਜਿਹੜੀ ਆ ਉਹ ਪ੍ਰਤਾਪ ਸਿੰਘ ਦੀ ਡਿਊਟੀ ਸਕੱਤਰ ਦੀ ਲਾਈ ਸੀ, ਇਹਨਾਂ ਨੇ ਯੂਨੀਵਰਸਿਟੀ ਦੇ ਨਾਲ ਸੰਪਰਕ ਵੀ ਕੀਤਾ, ਵੱਖ-ਵੱਖ ਏਜੰਸੀਆਂ ਨਾਲ ਵੀ ਸੰਪਰਕ ਕੀਤਾ, ਪਰ ਅਸੀਂ ਯਤਨ ਕੀਤਾ ਵੀ ਬੀਜ ਜਿਹੜਾ ਸੋਧਿਆ ਆ ਦੇਣਾ, ਉਹ ਜਿਹੜਾ ਕੋਈ ਯੂਨੀਵਰਸਿਟੀ ਅਪਰੂਵਡ ਆ ਉਹ ਦੇਣਾ। ਉਹਦੇ ਲਈ ਅਸੀਂ ਉਹਨਾਂ ਨਾਲ ਸੰਬੰਧ ਵੀ ਪੈਦਾ ਕੀਤੇ ਆ। ਤੇ ਮੈਂ ਵੱਖ-ਵੱਖ ਮੀਡੀਆ ਰਾਹੀਂ ਹੁਣ ਵੀ ਕਹਿ ਕੇ ਆ, ਤੁਹਾਡੇ ਮੀਡੀਆ ਰਾਹੀਂ ਵੀ ਕਹਿਣਾ ਕਿ ਜਿਨ੍ਹਾਂ ਦੀ 10 ਏਕੜ ਤੋਂ ਘੱਟ ਪੈਲੀ ਆ, ਉਹ ਚਾਰੇ ਪੰਜੇ ਸਥਾਨਾਂ ਦੇ ਉੱਤੇ ਆਪਣੇ ਨਾਮ ਦਰਜ ਕਰਵਾਉਣ। ਉਹਨਾਂ ਨੂੰ ਡੀਜ਼ਲ ਵੀ ਤੇ ਉਹਨਾਂ ਨੂੰ ਬੀਜ ਵੀ ਜਿਹੜਾ ਆ ਕਣਕ ਦਾ ਉਹ ਮੁਹੱਈਆ ਕਰਵਾਇਆ ਜਾਊਗਾ। ਕੱਲ੍ਹ ਪਿਛਲੇ ਦਿਨੀ ਸਾਡੇ ਥੋੜ੍ਹਾ ਜਿਹਾ ਆਇਆ ਸੀ ਨਜ਼ਰ 'ਚ ਕਿ ਵੱਖ-ਵੱਖ ਤੌਰ ਤੇ ਬੀਆਂ ਦੀਆਂ ਕੁਆਲਟੀਆਂ ਆ, ਤੇ ਅਸੀਂ ਯਤਨ ਕਰਾਂਗੇ ਕਿ ਜਿੰਨੀ ਵੀ ਕਿਸੇ ਦੀ ਮੰਗ ਆ ਉਹਦੀ ਪੂਰਤੀ ਕੀਤੀ ਜਾਵੇ। ਸੋ ਮੈਂ ਉਹਨਾਂ ਦਾ ਵੀ ਰਸਤਾਂ ਬਸਤਾਂ ਜਿਹੜੇ ਭੇਟ ਕਰਦੇ ਤੇ ਮਾਇਕ ਤੌਰ ਦੇ ਉੱਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਹਨਾਂ ਫੰਡਾਂ ਦੇ ਵਿੱਚ ਆਪਣਾ ਯੋਗਦਾਨ ਪਾਉਂਦੇ ਆ, ਉਹਨਾਂ ਦਾ ਵੀ ਧੰਨਵਾਦ ਕਰਦਾ। ਸਾਡੇ ਮੰਨਣ ਸਾਹਿਬ ਆ, ਪਹਿਲਾਂ ਫੌਗ ਮਸ਼ੀਨਾਂ ਵੀ ਦਿੱਤੀਆਂ, ਹੁਣ ਕੰਬਲਾਂ ਦੀ ਵੀ ਤਿਆਰੀ ਆ, ਕਿਉਂਕਿ ਜਿਉਂ-ਜਿਉਂ ਹੁਣ ਠੰਡ ਉਤਰਨੀ ਆ ਤੇ ਲੋੜਾਂ ਵੱਧਦੀਆਂ ਜਾਣੀਆਂ, ਤੇ ਗੁਰੂ ਸਾਹਿਬ ਦਾ ਆਦੇਸ਼ ਵੀ ਇਹੋ ਹੀ ਆ। ਮੈਂ ਇਹਨਾਂ ਨੂੰ ਗਰੀਬ ਤਾਂ ਨਹੀਂ ਕਹਿ ਸਕਦਾ, ਕਈ ਵਾਰੀ ਆਰਥਿਕ ਤੌਰ ਤੇ ਕਿਉਂਕਿ ਜ਼ਿਮੀਂਦਾਰ ਤੇ ਜਿਹੜੇ ਡਿਪੈਂਡ ਆ, ਉਹਨਾਂ ਵਿਚਾਰਿਆਂ ਨੂੰ ਕਰਜ਼ਾ ਸਿਰ ਚੜ੍ਹਿਆ ਆ, ਫਸਲ ਤੇ ਆਸ ਹੁੰਦੀ, ਫਸਲ ਮਾਰੀ ਗਈ, ਗਾਂਹ ਵਾਲੀ ਫਸਲ ਜਿਹੜੀ ਆ ਹੁਣ ਉਹ ਬੀਜੀ ਜਾਣੀ ਆ। ਤੇ ਅਸੀਂ ਚਾਹੁੰਦੇ ਵੀ ਉਹਨਾਂ ਦੇ ਸਾਥੀ ਬਣ ਕੇ ਇਸ ਸਮੇਂ ਦੇ ਵਿੱਚ ਉਹਨਾਂ ਦੇ ਹਾਮੀ ਬਣ ਕੇ ਗੁਜ਼ਰੀਏ। ਸੋ ਸਾਰਿਆਂ ਦਾ, ਤੁਹਾਡਾ ਵੀ ਮੀਡੀਆ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਵੀ ਬੜਾ ਉੱਦਮ ਉਪਰਾਲਾ ਕਰਦੇ ਆ। ਦੇਖੋ, ਇਹ ਐਕਚੁਅਲੀ ਦਾ ਕਾਰ ਸਾਰੇ ਸਰਕਾਰਾਂ ਦੇ ਹੁੰਦੇ ਆ, ਕਿਉਂਕਿ ਸਰਕਾਰ ਆਪਾਂ ਕਿਸ ਕੰਮ ਲਈ ਚੁਣਦੇ ਨਾ, ਕੰਮਾਂ ਲਈ ਚੁਣਦੇ ਆ। ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਿਉਂਕਿ ਸਿੱਖਾਂ ਦੀ ਬਾਹ ਤੇ ਸੰਸਥਾ ਆ, ਜਿਹੜੀ ਸੰਸਥਾ ਚਾਹੇ ਪੰਜਾਬ ਦੇ ਵਿੱਚ ਤੇ ਚਾਹੇ ਪੰਜਾਬੋਂ ਬਾਹਰ ਹਮੇਸ਼ਾ ਹੀ ਦੁੱਖ ਦੇ ਵਿੱਚ ਜਾ ਕੇ ਦੂਰ ਦੁਰਾਡੇ, ਚਾਹੇ ਜੰਮੂ ਕਸ਼ਮੀਰ ਆ, ਚਾਹੇ ਤਾਮਿਲਨਾਡੂ ਆ, ਚਾਹੇ ਗੁਜਰਾਤ ਆ, ਉੱਥੇ ਜਾ ਕੇ ਖੜ੍ਹਦੀ ਆ। ਇਹ ਕਿਉਂਕਿ ਸਤਿਗੁਰੂ ਜੀ ਨੇ ਸਾਨੂੰ ਇਹ ਸਿਖਾ ਲਿਆ ਸੀ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ, ਤੇ ਸਰਬੱਤ ਦਾ ਭਲਾ ਅਸੀਂ ਹਮੇਸ਼ਾ ਲੋਚਦੇ ਹਾਂ ਤੇ ਉਹਨਾਂ ਦੇ ਨਾਲ ਜਾ ਕੇ ਖੜ੍ਹੇ ਵੀ ਹੁੰਦੇ ਹਾਂ। ਬਹੁਤ ਬਹੁਤ ਧੰਨਵਾਦ।
ਤੁਹਾਨੂੰ ਦੱਸ ਦਈਏ ਕਿ SGPC ਵੱਲੋਂ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਲਗਾਤਾਰ ਸੇਵਾ ਕੀਤੀ ਜਾ ਰਹੀ ਹੈ ਤੇ ਉੱਥੇ ਹੀ ਸ਼੍ਰੋਮਣੀ ਕਮੇਟੀ ਵੱਲੋਂ ਕੇਂਦਰ ਵੀ ਸਥਾਪਿਤ ਕੀਤੇ ਗਏ ਨੇ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।